ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਨਾਲ ਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆਗੇ, ਤੁਹਾਡੇ ਜਿਹੜਾ ਨਗ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ ਜੀ। ਸੂਏ ਸਵਾਏ ਨਾਗ ਆ, ਕੋਈ ਗੱਭਣ ਨਹੀਂ। ਡਰ ਹੁੰਦਾ ਗੱਭਣ ਦਾ, ਸੂਏ ਸਵਾਏ ਨਾਗ ਦਾ ਕਾਹਦਾ ਡਰ ਆ ਜਿਹੜਾ ਆਪਾਂ ਦੋ ਟਾਈਮ ਚੋ ਲੈਣਾ ਵਾ। ਮੇਰੇ ਹਰੇਕ ਵੀਡੀਓ ਬੇਨਤੀ ਪਿਆ, ਦੋ ਟਾਈਮ ਚੋ ਕੇ ਲਵੋ ਤੇ ਨਾ ਕੋਈ ਪਰੇਸ਼ਾਨੀ ਤੁਹਾਨੂੰ ਤੇ ਨਾ ਪਰੇਸ਼ਾਨੀ ਕੋਈ ਗਾਂਹ ਵਾਲੇ ਨੂੰ ਆਵੇ। ਅੱਜ ਬਾਈ ਕੋਲੇ ਇੱਕ ਫੁੱਲ ਵੱਡੀ ਵਹਿੜ ਜੱਦ ਬਰੀਡ ਵਾਲੀ ਤੇ ਇੱਕ ਆਹ ਪਹਿਲਣ ਵਹਿੜ ਤਾਜੀ ਸੂਈ ਆ ਬਾਈ ਦਾ ਸੀਗਾ। ਬਾਕੀ ਜਾਣਕਾਰੀ ਬਾਈ ਤੋਂ ਲੈ ਲੈਣੇ ਆਗੇ। ਬਾਈ ਦੇ ਵਹਿੜਾਂ ਸਾਰੀਆਂ ਹੀ ਚੰਗੀਆਂ ਵਾ, ਦੋ ਹੀ ਵਹਿੜਾਂ ਅੱਜ ਬਾਈ ਕੋਲੇ। ਮੈਂ ਨਾ ਕੱਲ ਪਰਸੋਂ ਵੀਡੀਓ ਪਾਈ ਸੀ, ਉਹ ਸਾਰੀਆਂ ਵਹਿੜਾਂ ਵਿਕ ਗਈਆਂ, ਅੱਜ ਜੋੜਾ ਹੀ ਆਇਆ ਲੱਗਦਾ ਮੈਨੂੰ ਹੁਣੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਸਭ ਤੋਂ ਮੇਰੇ ਭੈਣ ਭਰਾਵਾਂ ਨੂੰ। ਪਹਿਲਾਂ ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਨਾਮ ਦੱਸ ਦੇ ਕੇ ਵੀ ਸਾਰੇ ਜਾਣਦੇ ਹੀ ਆ ਜੀ।
ਇਹਨੂੰ ਨਾਲ ਨਾਲ ਪਿੰਡ ਪੈਂਦੇ ਆ ਜੈਮਾਲ ਵਾਲਾ, ਜੈਮਨ ਵਾਲਾ, ਗੱਜਣ ਵਾਲਾ, ਨੱਥੂ ਵਾਲਾ, ਮਾਹਲਾ, ਰੋਡੇ ਤੇ ਲੰਗਿਆਣਾ ਮੀਟਰ ਨਾਲ ਨਾਲ ਪੀਰ ਪਾਤਸ਼ਾਹ ਦੀ ਜਗ੍ਹਾ, ਪੀਰ ਬਾਬੇ ਨਿਗਾਹੇ ਵਾਲੀ ਦੀ ਜਗ੍ਹਾ ਤੇ ਨਾਲ ਇੱਧਰ ਬਾਬੇ ਨਰਾਇਣ ਦਾ ਦੂਜਾ ਬਾਬੇ ਸੰਤ ਨਾਜਰ ਸਿੰਘ ਦੇ ਗੁਰਦੁਆਰਾ ਕੋਲੇ ਆ, ਬਾਬਾ ਨਾਜਰ ਸਿੰਘ ਦਾ ਉਹਦੇ ਗੁਰਦੁਆਰੇ ਕੋਲੇ ਮੇਰਾ ਘਰ ਹੈ ਕਾਕੇ ਦਾ, ਰੋਡਿਆਂ ਵਾਲਾ ਰਾਹ, ਨਾਲ ਸਤਲੁਜ ਗ੍ਰਾਮੀਣ ਬੈਂਕ ਸਰਕਾਰੀ।
ਠੀਕ ਆ ਬਾਈ। ਠੀਕ ਆ ਬਾਈ। ਪੀਰ ਨਿਗਾਹ ਬਾਬੇ ਵਾਲੀ ਜਗ੍ਹਾ 3 ਕਿਲੋਮੀਟਰ ਪਿੰਡ ਆਪਣਾ। ਠੀਕ ਆ ਜੀ। ਠੀਕ ਆ ਬਾਈ। ਠੀਕ ਆ ਜੀ। ਠੀਕ ਆ ਬਾਈ।
ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਮੇਰੀ ਹੱਥ ਬੰਨ੍ਹ ਕੇ ਬੇਨਤੀ, ਧੂੜ ਉਡਾ ਦਿਆ ਕਰੋ।
ਠੀਕ ਹੈ ਜੀ।
ਹਾਂਜੀ, ਤੁਹਾਡੇ ਕੋਲੇ ਨੋਟੀਫਿਕੇਸ਼ਨ ਪਹੁੰਚਦਾ ਰਹੇ, ਨਿੱਤ ਵੀਡੀਓ ਪੈਣੀ ਹੈ।
ਠੀਕ ਆ ਬਾਈ। ਪਰਸੋਂ ਠੀਕ
ਜਿੰਨੀ ਲੇਟ ਸੀ ਮੇਰਾ ਕੰਮ, ਓਨਾ ਮੈਂ ਲੇਟੀ ਵਾਲਾ ਕੱਢਣਾ ਹੈ।
ਠੀਕ ਆ ਬਾਈ।
ਝੋਨੇ ਦੇ ਵਿੱਚ ਨਾ ਮੈਂ ਲੇਟ ਸੀ।
ਪਰਸੋਂ ਵੀਡੀਓ ਪਾਈ ਆ ਕਿ 15 ਕਿਲੋ ਵਾਲੀ ਦੀ ਵੇਚ ਗਈ।
ਸਭ ਵਿਕੀ ਜਾਂਦੀਆਂ ਬਾਈ, ਸਾਰੀਆਂ ਵਿਕੀ ਜਾਂਦੀਆਂ।
ਠੀਕ ਆ ਬਾਈ।
ਅਸੀਂ ਦੋ ਡੰਗ ਚਵਾ ਕੇ ਕਹਿੰਦੇ ਤੁਸੀਂ ਚਾਰ ਡੰਗ ਚੋ, ਦੁੱਧ ਘੱਟ ਆ, ਹੈਲਦੀ ਆ, ਤੁਹਾਤੋਂ ਖਰਚਾ ਲਓ ਤੁਸੀਂ ਘਰ ਦਾ।
ਠੀਕ ਆ ਬਾਈ। ਠੀਕ ਆ ਬਾਈ।
ਜਿਹੜੇ ਵਹੀਕਲ ਤੇ ਆਏ ਆ ਉਹਦਾ ਖਰਚਾ ਮੈਂ ਦੇਊਂਗਾ। ਜਿਹੜੀ ਜਵਾਨ ਕਰ ਲਈ ਸਿਰ ਉੱਡ ਕੇ ਜਾਊ ਜਾਵੇ, ਪਰ ਜਵਾਨ ਤੋਂ ਨਹੀਂ ਭੱਜਣਾ।
ਠੀਕ ਆ, ਔਨ ਰਿਕਾਰਡ ਗੱਲ ਆ ਨਾਲੇ।
ਹਾਂ, ਆਨਲਾਈਨ ਆ ਤੁਸੀਂ ਮੇਰੇ ਮੂਹਰੇ ਵੀਡੀਓ ਧਰ ਦੇ ਬਾਈ, ਕੀ ਕਿਹਾ ਸੀ, ਦੁੱਧ ਘੱਟ ਹੋਇਆ, ਹੈਲਦੀ ਜੁਲਦੀ ਸਾਡੀ ਹੈ।
ਠੀਕ ਆ ਬਾਈ। ਠੀਕ ਆ ਮੈਂ ਬਾਈ ਵੱਡੀ ਬਾੜ ਸ਼ੁਰੂ ਕਰ ਲਈ ਬਾਈ। ਕਿਹੜਾ ਸੂਆ ਜੀ?
ਬਾਈ ਜੀ ਸੂਆ ਦਾ ਹੈਗਾ, ਤੀਜੇ ਸੂਏ ਸੂਈ ਹੈ ਇਹ।
ਠੀਕ ਆ। ਠੀਕ ਆ ਬਾਈ।
ਬਾਈ ਜੀ 2.5 ਮਹੀਨੇ ਦੀ ਸੂਈ ਹੈ, ਮਹੀਨੇ ਦਾ ਟੀਕਾ ਭਰਾਦਾ ਸੀ, ਬੋਲ ਪਈ ਸੀ ਬੈਠ।
ਠੀਕ ਆ ਬਾਈ।
ਠੀਕ ਹੈ ਬਾਈ।
ਦੁੱਧ ਕੰਡੇ ਵਾਲਾ?
ਦੁੱਧ ਸੀਗਾ 19 ਕਿਲੋ, ਹੁਣ ਮੌਸਮ ਸਿੱਲਾ ਚੱਲੀ ਜਾਂਦਾ, ਹੁਣ ਦੁੱਧ ਹੈਗਾ 15 ਕਿਲੋ ਹੈ 16।
ਠੀਕ ਆ ਜੀ। ਠੀਕ ਆ।
ਅਸੀਂ ਕਹਿੰਦਾ ਘੱਟ ਕਹਿਣਾ ਕਿਉਂਕਿ ਸਾਡੀ ਆਨਲਾਈਨ ਨੈਟ ਵੀਡੀਓ ਪਈ, ਝੂਠ ਨਹੀਂ ਮਾਰਨਾ, ਭਾਵੇਂ ਸਿਰ ਵੱਢਿਆ ਜਾਵੇ, ਝੂਠ ਨਹੀਂ ਮਾਰਨਾ।
ਠੀਕ ਆ ਜੀ। ਠੀਕ ਆ ਬਾਈ।
15 ਲੀਟਰ ਦੁੱਧ ਬਣਾ ਕੇ ਦਊਂਗਾ ਕੰਡੇ ਵਾਲਾ।
ਠੀਕ ਆ ਬਾਈ। ਦੋ ਟਾਈਮ ਚੋ ਲਵੇ। ਠੀਕ ਆ ਬਾਈ। ਥਣਾ ਥਣਾ ਦੀ ਓਕੇ ਹੋਊ?
ਥਣਾ ਥਣਾ ਦੀ ਓਕੇ ਹੋਊਗੀ ਫੁੱਲ, ਦੋ ਡੰਗ ਚੋਣ, ਚਾਰ ਡੰਗ ਚੋਣ, ਛੇ ਡੰਗ ਚੋਣ ਆਪਦਾ ਘਰੇ ਇੱਥੇ ਆ ਕੇ।
ਠੀਕ ਆ। ਵੱਡੀ ਬਹੁਤ ਆ ਇਹ।
ਯਾਰ ਵੈਰ ਰੇਲ ਗੱਡੀ ਡੱਬੀ ਜਿੱਡੀ ਹੈ, ਪਸ਼ੂ ਪਸ਼ੂ ਦਾ ਮੁੱਲ ਹੈ ਇਹਦਾ ਮੁੱਲ 48,000 ਰੁਪਈਆ ਹੈ।
ਠੀਕ ਆ ਬਾਈ। ਹਾਂ, ਮੁੱਲ ਇਹਦਾ ਫਿਰ ਵਿੱਚੋਂ ਕੋਈ ਮਾਣ ਤਾਣ ਕੋਈ ਛੋੜ ਲਓ।
ਮਾਨ ਤਾਂ ਹੋ ਜੂਗਾ, ਛੋੜ ਚੱਪਾ
ਤੋਰਨ ਨੂੰ ਗਿੱਲਾ ਥਾਂ ਰਹਿਣ ਦੇ, ਮੀਂਹ ਜਿਹਾ ਪੈਂਦਾ।
ਲਓ ਵੀ ਦੋਸਤੋ, ਫੁੱਲ ਵੱਡੀ ਵਹਿੜ ਆ ਗਈ, ਬ੍ਰੇਕ ਡੱਬੇ ਜਿੱਡੀ ਵਹਿੜ ਆ ਗਈ, ਤੁਸੀਂ ਵੇਖ ਸਕਦੇ ਹੋ ਜੀ। ਜਾਤ ਬਰੀਡ ਬਹੁਤ ਆ, ਬੋਦੀ ਵਾਲੀ ਵਹਿੜ, ਨਿੱਕਾ ਕੰਨ, ਐਚ ਦੀ ਫੁੱਲ ਚੰਗੀ ਜਾਤ ਵਾਲੀ ਵਹਿੜ, ਥਣ ਬਹੁਤ ਚੰਗਾ ਵਾ, ਗੁਲਾਬੀ ਥਾਣਾ, ਚਾਰੇ ਥਾਣਾ, ਹੱਥੀ ਚਵਾਈ ਲਾ, ਮੋਟਾ ਮੋਟਾ ਥਾਣਾ ਦੇਖੋ। ਠੰਡੀ ਸਰੀਰ ਨਹੀਂ, ਮੈਂ ਜਮਾਂ ਕੋਲੇ ਕੈਮਰਾ ਕਰੀ ਬੈਠਾ ਵਾ, ਜਮਾਂ ਨਹੀਂ ਭੋਰਾ ਵੀ ਪੈਰ ਵੀ ਗਾਸਿਆ ਵਿਚਾਰੀ ਨੇ। ਵੱਡੀ ਵੱਡੀ ਬਹੁਤ ਆ, ਨਿੱਗਰ ਬਹੁਤ ਆ ਗਈ। ਦੁੱਧ ਬਾਈ ਦੱਸਿਆ 18-19 ਕਿਲੋ, ਪਰ ਇੱਕ ਝੜੀ ਜੀ ਲੱਗ ਗਈ ਹੈਗੀ ਤੇ ਇੱਕ ਬਾਈ ਪਸ਼ੂ ਓਪਰਾ ਵੀ ਕਰਦਾ। ਅੱਜ ਹੀ ਮਾਲ ਆਇਆ ਬਾਈ ਕਹਿੰਦਾ, ਪਰ 15 ਕਿਲੋ ਫੇਰ ਵੀ ਆਪਣੇ ਕੋਲ ਮਤਲਬ 16 ਹੀ ਹੋਊਗਾ, ਪਰ 15 ਕਿਲੋ ਦੀ ਵੀ ਦੋ ਟਾਈਮ ਵਾਲਾ ਚਾਰ ਟਾਈਮ ਤੁਸੀਂ ਚੋ ਕੇ ਲਿਜਾ ਸਕਦੇ ਹੋ ਜੀ।
ਬਹੁਤ।
ਠੰਡੀ ਸੀਲ ਵਹਿੜ ਆ, ਬੇਸ ਕੁਆਲਿਟੀ ਚੈੱਕ ਕਰੋ, ਬਹੁਤ ਚੰਗੀ ਵਹਿੜ ਆ, ਵੱਡੀ ਵੱਡੀ ਬਹੁਤ ਆ, ਰੇਲ ਕੇ ਡੱਬੇ ਜਿਹੀ ਵਹਿੜ ਆ।
ਬਾਕੀ
ਵੀਡੀਓ ਬਣਾ ਸਮਾਂ ਨੋਟ ਕਰ ਲਓ, ਹਜੇ 8:42 ਹੀ ਹੋਏ ਆ। ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾ ਦੁੱਧ ਨਾਲ ਫੁੱਲ ਭਰੇ ਹੋਣੇ ਸੀਗੇ ਤੇ ਦੇਖੋ ਹੋਰ ਹੋਣੀ, ਬਾਕੀ ਜੱਜਮੈਂਟ ਦੇ ਉਸ ਹਿਸਾਬ ਨਾਲ ਲਾ ਲੈਣੀ ਆ ਬਈ। ਜਿਹੜਾ ਸ਼ਾਮ ਨੂੰ ਸਾਰਾ ਦੇਣਾ ਹੀ ਪਿਆ ਤਕਰੀਬਨ 6, 7:30 ਵਜੇ ਚਵਾਈ ਹੁੰਦੀ ਬਾਈ ਦੇ ਘਰੇ, ਤੁਹਾਨੂੰ ਪਤਾ ਹੀ ਆ। ਤੇ ਦੋ ਟਾਈਮ ਦੇ ਝੋਲੇ ਸੂਇਆ ਸੋਇਆ ਨਾਗਾ, ਇਹ 'ਚ ਤਰਾਜ ਵੀ ਕਦਾ 48,000 ਮੁੱਲ ਆ ਜਮਾਂ ਜਾਇਜ਼, ਜਿਹਦੇ ਕਿ ਤਿਆਰ ਹੋ ਗਈ ਵਹਿੜ ਇਹ 90-95 ਹਜ਼ਾਰ ਦੀ ਵਹਿੜ ਤਿਆਰ ਹੋਣੀ ਹੈ ਵੱਡੀ ਫੁੱਲ ਲੇਵੇ ਵਾਲੀ। ਤੇ ਅੱਜ ਦਾ ਮੁੱਲ ਸਿਰਫ ਇਹਦਾ 48,000 ਰੁਪਏ ਵਿੱਚੋਂ ਕਿ ਮਾਨਤਾਨ ਹੋ ਜਾਊਗਾ ਜੀ। ਸਿਰਫ ਬਾਈ ਘੰਟਾ ਸੂਈ ਮਹੀਨਾ ਟੀਕਾ ਭਰਨ ਹੋਇਆ ਵਾ। ਬਾਕੀ ਤੁਸੀਂ ਤਸੱਲੀ ਪਰਖ ਤੁਸੀਂ ਆਪਦੀ ਕੋਲ ਆਏ ਕਰਨੀ, ਕਿਉਂਕਿ ਬਾਈ ਦੀ ਲਿਆਂਦੀ ਵੀ ਆ, ਜਿਵੇਂ ਕਹੂੰ ਦੱਸਦਾ ਬਾਈ ਉਵੇਂ ਅਗਲਾ ਕੋਈ ਭੇਜੀ ਜਾਂਦਾ ਜੀ।
ਬਾਕੀ ਬਾਈ ਜੀ ਉਹ ਗੱਲ ਕਹਿਣ ਦੀ ਗੱਲ ਤਾਂ ਹੈ ਨਹੀਂ ਕੋਈ ਕਮਾਉਣ ਦੀ।
ਠੀਕ ਹੈ ਜੀ।
ਤੁਹਾਨੂੰ ਮੇਰੀ ਨਾ ਵੀਡੀਓ 7 2007 ਦੀਆਂ ਕੱਢ ਤੇ
ਲਓ ਦੋਸਤੋ, ਬਾਈ ਦੇ ਘਰੇ ਵੈੜ ਆਈ ਜਾਂਦੀਆਂ, ਲੈ ਹੋਰ ਆ ਗਈ ਆ ਵੈੜ ਬਾਈ ਦੀ। ਬਾਈ ਹੁਣ ਚੋ ਕੇ ਆਇਆ ਵਾ, ਇੱਕ ਵੈੜ ਹੋਰ ਆ ਗਈ ਹੈਗੀ।
ਬਾਈ ਫੋਨ ਤੇ ਆਉਂਦੀਆਂ, ਦੋ ਡੰਗ ਚੋ ਕੇ ਲੈ ਕੇ ਆਉਣੇ ਆ ਬਾਈ, ਤਸੱਲੀ ਕਰਕੇ ਲਿਆਉਣੇ ਆ ਥਣ ਦੀ ਸਾਰੇ ਕਹੇ ਦੀ।
ਹਾਂ ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ ਜੀ,
ਬਾਕੀ ਤੁਸੀਂ ਆਪ ਲੱਖਣ ਲਾ ਲਓ, ਇੰਨੀ ਜਿਹੜੀ ਵੀਡੀਓ ਦੀ ਪੈ ਰਹੀ ਹੈ ਇਹ ਹੁਣ ਐਂ ਤੁਹਾਡੀ ਖੂਹ ਸਿੱਟੀ ਹੈ ਨਹੀਂ, ਇਹ ਕੋਈ ਲੈ ਕੇ ਜਾਂਦਾ ਤਾਂ ਹੀ ਹੈ ਜੇ ਕੋਈ ਸੱਚਾਈ ਸੱਚਾਈ ਆ ਮਿਲ ਜਾ।
ਠੀਕ ਹੈ ਜੀ, ਠੀਕ ਹੈ ਜੀ, ਵੇਖ,
ਇਹ ਨੈਟ ਵੀਡੀਓ ਪੈਂਦੀ ਕਿੱਥੋਂ ਲਿਆਉਂਦਾ ਗਾਈਆਂ, ਕਿੱਧਰ ਜਾਂਦੀਆਂ, ਤੁਸੀਂ ਆਪ ਲੱਖਣ ਲਾਓ ਵੀ ਇਹ ਕੋਈ ਸੱਚਾਈ ਤਾਂ ਹੀ ਵੇਖਦੀਆਂ, ਜੇ ਕੋਈ ਸੱਚਾਈ ਇੱਕ ਹੋਰ ਆ ਗਈ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ, ਸਹੀ ਗੱਲ ਆ। ਦੇਖੋ ਇੱਕ ਵਾਰ ਹੋਰ ਆ ਗਈ ਬਾਈ ਕੋਲ ਚੰਗੀ ਵੈੜ, ਇੱਕ ਹੋਰ ਆ ਗਈ ਵੱਡੀ। ਇਹ ਕਿੰਨੇ ਦੁੱਧ ਲਈ ਆਈ ਵੈੜ ਹੁਣ? ਆਹ ਵੈੜ ਆਈ ਆ, ਆਈ ਆ, ਪਹਿਲੇ ਦੱਸ ਦੇ।
ਕਿਹੜੀ? ਇਹ 15-16 ਕਿਲੋ ਵਾਲੀ ਆ, 1.5 ਮਹੀਨੇ ਸੂਈ ਹੈ।
ਠੀਕ ਆ, ਇਹ ਨਹੀਂ ਵੀ ਅੱਜ ਦੇਣੀ ਗੀ।
ਇਹ ਵੀ ਵਿੱਚ ਵਿਖਾ ਵੀਡੀਓ ਦੇਣੀ ਕਿਉਂ ਨਹੀਂ ਹੈ ਬਾਈ, ਲਾਭ ਦੇਣੀ ਹੈ ਵੀ।
ਅੱਛਾ ਲਓ ਬਈ ਦੋਸਤੋ, ਪਹਿਲਾਂ ਤੁਹਾਨੂੰ ਮੈਂ ਆਹੀ ਵੈੜ ਦਿਖਾਦਾ, ਬਾਈ ਦੇ ਘਰੇ ਹੁਣੇ ਆਈ ਆ ਹਜੇ ਚੋ ਕੇ ਆ, ਹੁਣ ਬਾਈ ਇਹ ਲਾ ਹੀ ਰਿਹਾ ਵਾ। ਲਓ ਵੀ ਦੋਸਤੋ, ਤੁਸੀਂ ਵੇਖ ਸਕਦੇ ਫੁੱਲ ਨਿੱਗਰ ਨਿੱਗਰ ਵੈੜ ਆ ਕਿ ਥਣ ਹਵਾਨਾ ਬਹੁਤ ਚੰਗਾ ਵਾ। 1.5 ਕੁ ਮਹੀਨੇ ਸੂਈ ਦਾਦਾ ਬਾਈ ਹੁਣ ਲੈ ਕੇ 15 ਕਿਲੋ ਚੋ ਕੇ ਲਿਆਇਆ ਬਾਈ। ਤੁਹਾਨੂੰ ਪਤਾ ਹੀ ਬਾਈ ਪਰੂ ਕਿਹੜਾ ਉਪਰਾ ਉਪਰਾ ਕਰਦਾ ਹੀ ਆ। ਤੁਹਾਨੂੰ ਬਾਅਦ ਚ ਇਹਦੀ ਵੀਡੀਓ ਵਿਖਾ ਦਿੰਨੇ ਆਗੇ। ਹਾਂਜੀ ਬਰਾੜ ਸਾਹਿਬ, ਆਈ ਜਾਂਦਾ ਮਾਲ ਫਿਰ ਹੈ ਵਿਕੀ ਜਾਂਦਾ, ਆਈ ਜਾਂਦਾ।
ਮਾਲ ਬਾਈ ਆਈ ਜਾਂਦਾ, ਹਾਂ ਮਾਲ ਵਿਕੀ ਜਾਂਦਾ, ਮਾਲ ਦੁੱਬਲ ਚਾਰ ਦੇ ਦੀਆਂ ਬਗੈਰ ਵੀਡੀਓ ਤੋਂ।
ਠੀਕ ਆ, ਠੀਕ ਆ ਜੀ, ਆਈ ਜਾਂਦਾ ਜੀ, ਵਿਕੀ ਜਾਂਦੇ, ਆਈ ਜਾਂਦੇ, ਤੁਰੀ ਜਾਂਦੇ।
ਹਾਂ
ਆਂਦਾ ਅੰਦਰ ਵਿਹਲਾ ਕਰੀ ਬੈਠਾ ਵਾਂ।
ਹਾਂ ਹਾਂ ਵਿਹਲਾ ਬਾਈ ਜੀ, ਇਹ ਪਹਿਲਣ ਵੱਛੀ ਹੈ ਬਾਈ ਜੀ, ਸੁਣ ਲਾ, ਇਹਦੀ ਗਾਰੰਟੀ ਦੇਊਂਗਾ 1 ਮਹੀਨੇ ਦੀ ਸੂਈ ਦੀ।
ਇਹਦੇ ਵੀ ਦੱਸ ਦਿਓ ਦੋ ਨੰਬਰ ਬਾਰੇ ਬਾਈ। ਠੀਕ ਆ ਜੀ, ਠੀਕ ਆ ਜੀ, ਗਰੰਟੀ ਆ।
ਹੱਥ ਪਾ ਕੇ ਡਾਕਟਰ ਚੈੱਕ ਕਰਨ ਜ਼ਿੰਮੇਵਾਰ ਮੈਂ, 11 ਲੀਟਰ ਦੁੱਧ ਹੈ ਕੰਡੇ ਵਾਲਾ।
ਠੀਕ ਹੈ, ਕੰਡੇ ਵਾਲਾ। ਠੀਕ ਆ ਬਾਈ, ਦੋ ਟਾਈਮ ਚੋਲੇ ਤੇ ਚਾਰ ਟਾਈਮ ਚੋਲੇ।
ਹਾਂ ਹਾਂਜੀ, ਮੁੱਲ ਦਾ 35,000 ਦੀ ਹਾਂ ਨਾ
ਠੀਕ ਆ ਬਾਈ, ਮੁੱਲ ਇਹਦਾ? ਠੀਕ ਆ ਜੀ, ਠੰਡੀ ਸੀਲ ਜਮਾ ਬਰਫ ਵਰਗੀ।
ਠੰਡੀ ਸੀ ਜਮਾ।
ਲਓ ਜੀ ਦੋਸਤੋ, ਪਹਿਲਾਂ ਵਹਿੜ ਆ, ਬਾਈਆਂ ਦਾ ਮਹੀਨੇ ਦੀ ਸੂਈ ਆ, ਗਾਰੰਟੀ ਆ ਆਪਣੀ ਇਹਦੀ, ਭਲਾ ਹੱਥ ਪਾ ਕੇ ਚੈੱਕ ਕਰਾ ਲਵੇ। ਸੋਹਣਾ ਥਾਣਾ, ਚਾਰ ਹੀ ਥਾਣਾ, ਲੰਮਾ ਲੰਮਾ ਥਾਣਾ, ਮੋਟਾ ਮੋਟਾ, ਤੁਸੀਂ ਵੇਖ ਸਕਦੇ ਹੋ ਜੀ।
ਪਹਿਲਣ ਵੈੜ ਆ ਗਈ। ਇਹਦਾ ਕਿਸੇ ਬੰਦੇ ਨੇ ਸਾਂਭੀ ਸੁੰਭੀ ਚੰਗੀ ਸੇਵਾ ਸੰਭਾਲ ਗੌਰ ਵਾਲਾ ਬੰਦਾ ਲੈ ਕੇ ਦੁੱਧ ਵਧਾ ਵੀ ਲਓ।
ਬਸ ਮੇਰੀ ਬੇਨਤੀ ਮੇਰੇ ਭੈਣ ਭਰਾਵਾਂ ਨੂੰ ਇਹ ਹੀ ਹੈ, ਮੇਰਾ ਸੁਨੇਹਾ ਤੁਹਾਨੂੰ, ਜਿੱਥੋਂ ਕੋਈ ਪਹੂ ਲੈਣਾ ਟਣਕਾ ਕੇ ਲਿਓ ਵੀਰੇ, ਗਲਤ ਪਹੂ ਨਾ ਲੈ ਲਿਓ।
ਹਾਂਜੀ, ਠੀਕ ਹੈ। ਹਾਂਜੀ,
ਮੁੜ ਕੇ ਤੁਸੀਂ ਪਛਤਾਓਗੇ, ਕੰਨਾਂ ਨੂੰ ਹੱਥ ਲਾਉਂਗੇ, ਕਿਉਂ ਬੁੜੀਆਂ ਕੱਢਦੀਆਂ ਗਾਲਾਂ ਪੁੱਤਾਂ ਦੀਆਂ।
ਆਓ ਵੀ ਹਰੇਕ ਇੱਥੇ ਹਰੇਕ ਚੋਰ ਨਹੀਂ ਤੇ ਹਰੇਕ ਇੱਥੇ ਸਾਧ ਨਹੀਂ। ਹਾਂਜੀ,
ਅਸੀਂ ਨਹੀਂ ਬਈ ਲੈਣੀ, ਅਸੀਂ ਤਾਂ ਕੰਮ ਛੱਡ ਦਿਆਂਗੇ, ਗਾਲ ਨਹੀਂ ਲੈਣੀ, ਸਾਡੇ ਅਸੂਲ ਆ ਜ਼ਿੰਦਗੀ ਦੇ।
ਠੀਕ ਆ ਬਾਈ। ਅੱਛਾ ਜੀ,
ਤੇ ਪਰ ਬਈ ਅਸੀਂ ਉਹ ਆਨੇ ਆ, ਜਿੱਥੋਂ ਵੀ ਲੈਣੀ ਵੈੜ ਨਹੀਂ ਸਾਥੋਂ ਲਓ, ਅਸੀਂ ਰੱਬ ਆ ਨਾ।
ਠੀਕ ਹੈ। ਹਾਂਜੀ ਹਾਂਜੀ,
ਟਣਕਾ ਕੇ ਦੋ ਡੰਗ ਤਿੰਨ ਡੰਗ ਚੋ ਕੇ ਲਓ, ਕਿਸੇ ਵਪਾਰੀ ਛਪਾਰੀ ਕੋਈ ਵੀ ਹੈ
ਠੀਕ ਆ। ਆਹੋ ਵੀ ਤਸੱਲੀ ਕਰ ਲਓ ਮੁੜ ਕੇ ਜਿਉਂ।
ਬਾਈ, ਚੀਪਾ ਚੀਪਾ ਕੱਢ ਕੇ ਲਓ। ਜੇ ਤੋਕੜ ਗੱਭਣਾ ਤੁਸੀਂ ਦੁੱਧ ਨਹੀਂ ਲੈਣੀ, 4-4 ਕਿਲੋ 8 ਕਿਲੋ ਦੁੱਧ ਦਾ ਮੰਨ ਲਓ, ਉਹ ਕਹਿੰਦਾ ਗੱਭਣਾ ਪੰਜਾਂ ਦੀ ਚਾਰ ਦੀ, ਚੈੱਕ ਕਰਾ ਕੇ ਲਓ ਡਾਕਟਰ ਤੋਂ।
ਹਾਂਜੀ, ਠੀਕ ਹੈ ਜੀ।
ਪਹਿਲੋਂ ਹੀ ਕੰਮ ਸਹੀ ਕਰੋ, ਗਲਤ ਨਾ ਕਰੋ। ਜੇ ਪਹਿਲੋਂ ਸਹੀ ਕੰਮ ਗਲਤ ਹੋ ਗਿਆ, ਉਹ ਬਾਈ ਮੁੜ ਕੇ ਰਾਸ ਨਹੀਂ ਹੋਣਾ।
ਹਾਂਜੀ ਹਾਂਜੀ, ਠੀਕ ਹੈ ਜੀ।
ਤੁਹਾਨੂੰ 10-15 ਦਿਨ ਘਾਟਾ ਠੋਕ ਦੂਗਾ ਵਪਾਰੀ।
ਠੀਕ ਹੈ ਜੀ।
ਕਿਉਂ ਘਾਟਾ ਪਾਉਣਾ, ਪੈਸੇ ਪਾਉਣੇ ਬਹੁਤ ਔਖੇ ਆ।
ਸਹੀ ਗੱਲ ਹੈ ਜੀ।
ਤੇ ਅਗਲੇ ਦਾ ਮੰਗ ਲੈਣੇ ਆ, ਜਿਹਦੇ ਲੱਖ ਆਪਾਂ ਲੱਖ ਦੇ ਦਿਆਂਗੇ, ਆਪਾਂ 90 ਦੇਣਾ ਨੂੰ।
ਸਹੀ ਗੱਲ ਹੈ ਜੀ।
ਇਹ ਚੀਜ਼ ਹੁੰਦੀ ਆ ਵੀ ਅਗਲੇ ਦਾ ਮੰਗ ਲੈਣੇ ਝਾੜ ਦੇਣਾ, ਵੀ ਇਹ ਤਾਂ ਕਿਹੜਾ ਪਿੱਪਲਾਂ ਨੂੰ ਲੱਗਦੇ, ਦਰਖਤ ਨੂੰ ਲੱਗਦੇ ਪੈਸੇ ਵੀ ਇਕੱਠੇ ਕਰਨੇ ਬਹੁ ਕਰਨਾ।
ਹਾਂਜੀ ਹਾਂਜੀ, ਸਹੀ ਗੱਲ, ਸਹੀ ਗੱਲ ਹੈ,
ਪੈਸੇ ਮਰੇ ਆਪਾਂ ਜਵਾਕਾਂ ਨੂੰ ਅਮਰੀਕਾ ਕੈਨੇਡਾ ਭੇਜਦੇ, ਪੈਲੀਆਂ ਵੇਚ ਕੇ, ਹੋਰ ਪੜ੍ਹਾਉਣ ਦੀ ਬਾਤ ਥੋੜ੍ਹਾ ਭੇਜਦੇ ਆ।
ਸਹੀ ਗੱਲ ਆ। ਆਹ ਵੀ ਤਸੱਲੀ ਪਰ ਕਰਕੇ ਲਓ ਆਪਦੀ।
ਕਮਾਈ ਆਊਗੀ ਘਰੇ ਤਾਂ ਹੋਵਾਂਗੇ ਕਾਮਯਾਬ ਹੋਵਾਂਗੇ। ਇਹ ਗੱਲ ਹੈ ਭਰਾਵੋ, ਪਸ਼ੂ ਟਣਕਾ ਕੇ ਲਓ, ਜਿੱਥੋਂ ਵੀ ਲੈਣਾ, ਜੀਤ ਤੋਂ ਵੀ ਲੈਣਾ ਨਹੀਂ, ਜਿੱਥੋਂ ਮਰਜ਼ੀ ਲੈਣਾ, ਪਸ਼ੂ ਟਣਕਾ ਕੇ ਲਓ, ਦੋ ਡੰਗ ਤਿੰਨ ਡੰਗ ਚੋ ਕੇ ਲਓ, ਤੁਹਾਨੂੰ ਸ਼ੱਕ ਹੈ ਚਾਰ ਡੰਗ ਚੋ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਚਲੋ 1 ਕਿੱਲੋ ਹੋਣੇ ਤੇ ਹੋ ਜਾਂਦਾ, ਕਿਉਂਕਿ ਪਸ਼ੂ ਆਉਂਦਾ ਜਾਂਦਾ।
ਕਈ ਬੰਦੇ ਟੀਕਾ ਲਾ ਕੇ ਖਲਿਆਰ ਦਿੰਦੇ, ਘਰੇ ਜਾ ਕੇ ਲੱਤਾਂ ਮਾਰਦੀ, ਮੁੜ ਕੇ ਉਹ ਕੱਢਦੀ ਬੁੜੀ ਗਾਲਾਂ।
ਆਪਣੇ ਆਪਣੇ ਘਰ ਦੀ ਗਾਰੰਟੀ ਹੋਊਗੀ।
ਆਪਾਂ ਤਾਂ ਵੈਸੇ ਹੀ ਪਾਪੀ ਐ, ਆਪਣੇ ਘਰ ਦੇ ਘਰੇ ਬੰਨ ਜਾਣ ਭਲਾ ਲੱਖ ਰੁਪਏ ਜੁਰਮਾਨਾ ਲਾ ਦੇਣਾ ਤਾਂ ਵੀ ਝੱਲਾਂਗੇ।
ਜੇ ਲੱਤ ਮਾਰ ਜਾਵੇ, ਲੱਤ ਮਾਰ ਜਾਵੇ।
ਘਰੋਂ ਟਣਕਾ ਕੇ ਦੇਣੀ ਹੈ, ਚਾਰ ਡੰਗ ਚੋਣ, ਪੰਜ ਡੰਗ ਨੂੰ, ਛੇ ਡੰਗ ਚੋਣ, ਕੋਈ ਗੱਲ ਨਹੀਂ।
ਠੀਕ ਹੈ ਜੀ। ਬਾ ਠੀਕ ਆ ਬਾਈ। ਲਓ ਦੋਸਤੋ, ਪਹਿਲਾਂ ਵੈੜ ਆ ਗਈ, ਮੁੱਲ ਸਿਰਫ 35,000 ਰੁਪਏ, ਸੱਜਰਾ ਮਹੀਨੇ ਸੂਈ ਆ। ਤੇ ਜੇ ਹੀ ਨਾਲ ਬੱਚਾ ਖੜਾ ਕੇ ਲਾਈ ਹੁੰਦੀ ਭਲਾ ਬਾਈ 45 ਮੁੱਲ ਕਹਿੰਦਾ ਤੇ 11 ਤੋਂ ਵੱਧ ਜੂਗੀ। ਸੇਵਾ ਸੂਆ ਐਸੀ ਵੀ ਲਾਦੀ ਬੰਦਾ, ਜਿਵੇਂ ਵੈੜ ਆ ਗਈ, ਜਿਵੇਂ ਚੰਗੀ ਵੈੜ ਜ਼ਿਆਦਾ ਬਰੀਡ ਆ ਗਈ ਤਾਂ ਕਹਿੰਦਾ 13-14 ਕਿਲੋ ਵੈੜ ਨੂੰ ਕਰੂਗੀ ਵੀ।
ਯਾਰ ਇਹ ਚੀਜ਼ ਸੋਚਦੇ ਤੇ ਮਾਰ ਬੱਚੇ ਕਿਹੜਾ ਆਪਾਂ ਨੂੰ ਮਿਲਦੇ ਨਹੀਂਗੇ।
ਹਾਂ, ਜੋ ਵੱਡੀ ਵੈੜ ਖੜੀ ਗੱਡੀ।
ਬੱਚੇ ਸਾਡੇ ਪਿੰਡ ਹੱਥ ਹੈ, ਬੱਚੇ ਦੇ ਮਰ ਬੱਚਾ 40 45 ਦੀ 45 ਦੀ ਭਜਾ ਦਿਓ ਕੱਢ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਅਸੀਂ ਬਈ ਇਹ ਕੰਮ ਕਰਨਾ ਨਹੀਂਗਾ। ਇਹ ਕੰਮ ਕਰਾਂਗੇ ਸਾਡੇ ਬੱਚੇ ਭੁਗਤਣਗੇ, ਤੇ ਭੁਗਤਣਗੇ ਕਿਸੇ ਨੂੰ ਜਿਹੜਾ ਉੱਲੂ ਬਣਾਉਣਾ 420 ਕਰਨੀ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਭਲਾ ਕੋਈ ਵੀ ਹੈ।
ਸਹੀ ਗੱਲ ਆ ਬਾਈ। ਹਾਂਜੀ ਹਾਂਜੀ, ਠੀਕ ਹੈ ਜੀ।
ਬਾਕੀ ਜੇ ਤੁਸੀਂ ਪਸ਼ੂ ਵੇਚਣਾ ਹੁੰਦਾ, ਤੁਹਾਡੇ ਕੋਲ ਦੁੱਧ ਵਾਲਾ ਹੁੰਦਾ ਪਸ਼ੂ, ਉਹਦੀ ਵੀਡੀਓ ਸਾਨੂੰ ਪਾ ਦਿਆ ਕਰੋ।
ਠੀਕ ਆ। ਹਾਂਜੀ ਹਾਂਜੀ, ਠੀਕ ਆ ਬਾਈ।
ਮੈਂ ਆ ਗਾਂ ਤੇ ਇੰਨਾ ਕਹਿੰਦਾ, ਧੰਨਵਾਦ।
ਠੀਕ ਆ ਜੀ। ਕਾਸੇ ਆ ਤੀਜੀ ਵਾਰ ਪਾਉਣੀ ਨਹੀਂ ਵਿੱਚ ਆਈ ਆ ਜਿਹੜੀ ਵਾਰ ਪਾਉਣੀ ਆ।
ਹਾਂਜੀ, ਤੀਜੀ ਲਿਖਾਤੀ ਆ ਬਾਈ। ਹਾਂ, ਤੀਜੀ ਪੌਣੀ ਆ।
ਠੀਕ ਆ, ਦੱਸ ਦੇ ਇਹਦੇ ਬਾਰੇ, ਦੱਸ ਦੇ ਫਿਰ ਉਹਦੇ ਬਾਰੇ ਵੀ। ਆ ਚੋ ਕੇ ਲਈ ਆਪਾਂ ਹੁਣੇ ਆਈ ਹੈ, ਤੁਹਾਡੇ ਸਾਹਮਣੇ ਹੀ ਆਈ ਦੋਸਤੋ।
15 ਲੀਟਰ ਦੁੱਧ ਬਾਈ, ਚੋ ਕੇ ਲਿਆ ਬਾਈ, ਮੈਂ ਕਾਰ ਤੇ ਗੱਡੀ ਤੇ ਗਿਆ ਸੀ।
ਵੀਡੀਓ ਬਣਾ ਸਮਾਂ ਇੱਕ ਵਾਰੀ ਫੇਰ ਤੇ ਨੋਟ ਕਰ ਲਓ। ਹਜੇ ਟਾਈਮ ਹੋਇਆ, ਟਾਈਮ ਦਾ ਕੁਛ ਵੀ ਨਹੀਂ ਹੋਇਆਗਾ, 8:52 ਮਿੰਟ ਹੀ ਹੋਏ ਆਗੇ ਆ।
ਸਿਰਾ ਸੱਟ ਵੱਜੀ ਹੈ।
ਠੀਕ ਆ ਬਾਈ।
ਹਾਂਜੀ
ਸੂਈ ਨੂੰ ਸਮਾਂ ਬਾਈ?
ਬਾਈ, ਇੱਕ ਮਹੀਨੇ ਤੋਂ 10 ਦਿਨ ਹੋ ਗਏ ਸੂਈ ਨੂੰ।
ਠੀਕ ਆ ਬਾਈ।
ਡਿਟੇਲ ਸਾਰੀ ਦਿੱਤੀ ਹੈ, ਯਾਦ ਕਰਕੇ ਤਾਂ ਹੀ ਹੈ।
ਯਾਦ ਬਹੁਤ ਆ ਬੈਠ ਦੀ
ਇਹਦਾ ਮੁੱਲ ਬਾਈ 45,000 ਹੈ, ਮਾਨਤਨ ਹੋ ਜਾਊਗਾ।
ਵਿੱਚੋਂ ਮਾਨ ਤਨ ਕੋਈ।
ਦੁੱਧ 15 ਲੀਟਰ ਦੀ ਗਾਰੰਟੀ, ਕਾੜੇ ਘਰੇ ਚਵਾ ਕੇ ਇਸ ਘਰੇ ਦੋ ਡੰਗ ਚਾਰ ਡੰਗ ਫੇਰ ਦੇਊਗਾ।
ਅੱਛਾ ਜੀ। ਅੱਜ ਤਾਂ ਬਾਈ ਆਈ ਹੋਈ ਆ, ਕੋਈ ਕਿਲੋ 2 ਕਿਲੋ ਘੱਟ ਵੀ ਜਾਂਦਾ ਪਸ਼ੂ।
ਯਾਰ ਨਹੀਂ ਘਟਦਾ ਕਿਲੋ ਭਾਈ, ਉਧਰ ਉਹ ਵੀ ਹੋ ਗਿਆ ਤੇ ਸ਼ਾਮ ਤੱਕ ਪੂਰਾ ਹੈ।
ਠੀਕ ਆ। ਠੀਕ ਆ ਬਾਈ।
ਜਦੋਂ ਆਪਾਂ ਦੋ ਉਹਦੇ ਘਰੇ 7.5 ਕਿਲੋ ਡੰਗ ਦਾ ਚੋਇਆ, ਚਾਰ ਕਿਲੋ ਘਟ ਜੂਗਾ।
ਆਹੋ, ਹਜੇ ਤਾਂ ਰਿੰਗੀ ਜਾਂਦੀ ਆ, ਰੰਭੀ ਜਾਂਦੀ ਆ ਤਾਂ।
ਰੰਬੂਗੀ ਬਾਈ, ਰੰਬੂਗੀ।
ਠੀਕ ਆ। ਲਓ ਜੀ ਦੋਸਤੋ, ਆ ਵੈੜ ਨਿੱਗਰ ਨੁੱਗਰ ਬਹੁਤ ਤੁਹਾਡੇ ਸਾਹਮਣੇ ਤੁਰ ਕੇ ਬਾਈ ਨੇ ਹੁਣ ਲਾਈ ਹੋਈ ਆ ਇਹ।
ਸੋਹਣਾ ਥਣ ਹੈਗਾ, ਥਣ ਤੁਸੀਂ ਬਾਕੀ ਨੇੜੇ ਆ ਕੇ ਚੋ ਲੈਣੇ ਕੋਈ। ਹੁਣ ਚੋਈ ਹੋਈ ਆ ਇਹ। ਹਾਂ, ਇੱਕ ਲਾਈ ਹੋਈ ਆ ਗੱਡੀ ਤੁਹਾਡੇ ਸਾਹਮਣੇ, ਗੱਡੀ ਚੋਂ ਲਾਈ ਆ ਬਾਈ ਨੇ ਇਹ। ਚਾਰ ਹੀ ਥਣ ਆ ਗਏ, ਫੋੜਨ ਦੀ ਕੁਛ ਨਹੀਂ, ਗੁਲਾਬੀ ਥਣ ਆ, ਪ੍ਰਿੰਟ ਉਸ ਦਾ ਬਹੁਤ ਚੰਗਾ, ਬੋਦੀ ਬਾਦੀ ਬਹੁਤ ਚੰਗੀ, ਨਿੱਗਰ ਨੁੱਗਰ ਬਹੁਤ ਆ, ਕੋਈ ਲਿੱਸੀ ਫਿੱਕੀ ਨਹੀਂ ਗੀ, ਵਜਨ ਬਹੁਤ ਜ਼ਿਆਦਾ 15 ਕਿਲੋ ਕਹਿੰਦਾ ਮੈਂ ਚੋ ਕੇ ਲਈ ਆ।
ਬਾਕੀ ਬਈ ਚਾਰ ਵਹਿੜਾਂ ਹੋਰ ਆਉਂਦੀਆਂ ਅੱਛਾ ਉਹਨੂੰ ਡੱਬੀਆਂ ਹੀ।
ਠੀਕ ਆ ਬਾਈ, ਠੀਕ ਆ ਬਾਈ,
ਇੱਥੇ ਤਾਂ ਬਾਈ ਆਈ ਜਾਂਦੀਆਂ ਜਾਈ ਜਾਂਦੀਆਂ, ਆਈ ਜਾਂਦੀਆਂ ਜਾਈ ਜਾਂਦੀਆਂ, ਚਾਰ ਆਉਂਦੀਆਂ।
ਠੀਕ ਆ ਜੀ। ਬਾਈ ਚਾਰ ਵਹਿੜਾਂ ਸ਼ਾਮ ਨੂੰ ਹੋਰ ਆਉਣਗੀਆਂ ਜੇ ਪਾਸ ਹੋਈਆਂ ਉਹ। ਠੀਕ ਆ, ਨਿੱਗਰ ਨੁੱਗਰ ਬਹੁਤ ਆ, ਆਈ ਆ ਬਾਈ ਦੇ ਘਰੇ, ਕੋਈ ਰੰਬ ਰੁੰਬ ਰਹੀ ਆ ਹਜੇ ਤਾਂ। ਖੁਰਲੀਆਂ ਧੋਤੇ ਕੇ ਪਈਆਂ ਬਾਈ ਦੇ, ਮੈਂ ਪਸ਼ੂ ਵੇਚ ਗਿਆ ਕੱਲ ਸਾਰਾ ਮਾਲ ਬਾਈ ਦਾ, ਖੁਰਲੀਆਂ ਬਾਈ ਦੀਆਂ ਧੋ ਕੇ ਛੱਡੀਆਂ ਪਈਆਂ ਵਾ। ਜਿਹਦੇ ਮੁੱਲ 45,000 ਹੀ ਇਹਦਾ ਵਾ, ਜਿਹਦੇ ਪਸੰਦ ਆਵੇ ਬਾਈ ਨਾਲ ਗੱਲ ਕਰ ਲਿਓ ਜੀ। ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।